ਦੇਸ ਸੇਬਕ ਦੇਖ ਰਹੇ ਸਾਰੇ ਹਿਸਰੋਤਿਆਂ ਜਤਾਰ ਸਿੰਘ ਜੱਬੋਬਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪਿਆਰੇ ਸਾਥਿਓ ਗੱਲ ਕਰਾਂਗੇ ਅੱਜ ਉਸ ਮਹਾਨ ਦਿਨਾਂ ਦੀ ਜਿਹੜੇ ਸ਼ਹਾਦਤ ਦੇ ਦਿਨ ਚਲਦੇ ਆ ਤਨ ਤਨ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਰਿਵਾਰ ਜਿਹੜਾ ਹੈਗਾ ਆ ਜੁੱਧ ਦੇ ਮੈਦਾਨ ਦੇ ਅੰਦਰ ਅੱਜ ਗੱਲ ਕਰਨ ਜਾ ਰਹੇ ਆ ਇੱਥੇ ਨਗਰ ਨੇ ਇਕੱਠੇ ਹੋ ਕੇ ਬਹੁਤ ਵੱਡਾ ਆਪਰਾਲਾ ਕੀਤਾ ਸੰਗਤਾਂ ਦੇ ਵਾਸਤੇ ਦੁੱਧ ਦੇ ਜਿਹੜੇ ਲੰਗਰ ਹੈਗੇ ਆ ਲਗਾਏ ਜਾ ਰਹੇ ਨੇ ਸਮਾ ਉਸ ਸਮੇਂ ਦਾ ਦਹੁਰਾਂ ਦਾ ਯਾਦ ਉਸ ਸਮੇਂ ਦੀ ਲੈ ਕੇ ਆਂਦਾ ਜਦੋਂ ਮਾਤਾ ਗੁਜਰਕੌਰ ਜੀ ਖੰਡੇ ਪਰਜ ਦੇ ਵਿੱਚ ਛੋਟੇ ਸਹਿਬਜ਼ਾਦਿਆਂ ਦੇ ਨਾਲ ਰਹੇ ਆ ਅੱਜ ਗੱਲ ਯਾਦ ਆਉਂਦੀ ਹੈ ਮੋਤੀ ਮਹਿਰਾ ਦੀ ਜੀ ਮੋਤੀ ਮਹਿਰਾ ਨੇ ਉਹ ਸੇਵਾ ਕਰਕੇ ਦਿਖਾਇਆ ਜਿਹਦੇ ਵਿੱਚ ਹਰ ਜੀਵ ਹਰ ਪ੍ਰਾਣੀ ਨਤਮਸਤਕ ਹੁੰਦਾ ਉਹਨਾਂ ਦੀ ਮਹਾਨ ਸੇਵਾ ਕੇ ਕੜਕ ਦੇ ਠੰਡ ਦੇ ਵਿੱਚ ਉਹਨਾਂ ਬੱਚਿਆਂ ਨੂੰ ਗਰਮਾ ਗਰਮ ਦੁੱਧ ਪਲਾਉਣਾ ਇਤਿਹਾਸ ਇਹ ਵੀ ਦੱਸਦਾ ਕਿ ਮੋਤੀ ਮੈਰਾ ਦਾ ਪਰਿਵਾਰ ਪਿਆਰੇ ਸਾਥਿਓ ਜਿੰਦਾ ਹੀ ਕੋਲੂ ਦੇ ਵਿੱਚ ਪੀੜ ਦਿੱਤਾ ਗਿਆ ਪਰ ਇਹਨ ਨਹੀਂ ਮੰਨੀ ਚੁਕੇ ਨੇ ਬਹੁਤ ਬੜੀਆਂ ਸ਼ਹਾਦਤਾਂ ਸਿੱਖ ਧਰਮ ਦੀਆਂ ਸਾਡੇ ਵਿੱਚ ਨੌਜਵਾਨ ਵੀਰੇ ਖੜੇ ਨੇ ਜਿਨ੍ਹਾਂ ਦੇ ਅੰਦਰ ਬਹੁਤ ਵੱਡਾ ਪਿਆਰ ਹੈ ਜੇ ਲੰਗਰਾਂ ਦੀ ਗੱਲ ਕਰੀਏ ਦੁੱਧ ਦਾ ਲੰਗਰ ਜਿਹੜਾ ਹੈਗਾ ਮੇਨ ਹਾਈਵੇ ਰੋਡ ਦੇ ਉੱਪਰ ਬੜੇ ਪਿਆਰ ਦੇ ਨਾਲ ਬੜੇ ਸਤਿਕਾਰ ਦੇ ਨਾਲ ਸੰਗਤਾਂ ਨੂੰ ਤੜਕਸਾਤੋਂ ਲੰਗਰ ਚੱਲਦਾ ਇਹਨਾਂ ਦੇ ਮੂਰੇ ਧੁੰਦ ਦੀ ਵੀ ਕੋਈ ਪਰਵਾਹ ਨਹੀਂ ਹੈਗੀ ਕਿਉਂਕਿ ਜਿਹੜੀ ਲਗਨ ਹੈਗੀ ਜਿਹੜਾ ਪਿਆਰ ਹੈਗਾ ਉਹ ਬਹੁਤ ਵੱਡਾ ਸਿੱਧੀਆਂ ਮੁਲਾਕਾਤ ਹੈ ਇੱਥੇ ਆਪਾਂ ਕਰਵਾਵਾਂਗੇ ਅੱਜ ਦੇ ਸੇਵਕ ਦੇ ਉੱਪਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਕਿਸ ਤਰ੍ਹਾਂ ਲੱਗਦਾ ਜੀ ਅੱਜ ਜੀ ਬਹੁਤ ਹੀ ਦੁੱਖ ਭਰਿਆ ਦਿਨ ਵਜੋਂ ਨਾ ਜੋ ਸਿੱਖ ਧਰਮ ਦੇ ਵਿੱਚ ਤਾਂ ਚੜ੍ਹਦੀ ਕਲਾ ਹੀ ਹੁੰਦੀ ਹੈ ਫਿਰ ਇਹ ਕਿ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਸ਼ੀਧੀਆਂ ਜੀ ਆਪਾਂ ਚੜ੍ਹਦੀ ਕਲਾ ਚ ਹੀ ਦਿੰਨੇ ਆ ਨਾ ਜੀ ਜੀ ਬਾਈ ਗੁਰੂ ਜੀ ਤੇ ਅੱਜ ਦੇ ਦਿਨ ਜਿੱਦਾਂ ਜੀ ਸੂਬੇ ਦੇ ਕੇਅਰ ਵਿੱਚ ਪੇਸ਼ ਹੋਏ ਸੀਗੇ ਕੱਲ ਵੀ ਇਹੀ ਸੀਗੇ ਦੇਣਾ ਨਾ ਜੀ ਦੋ ਦਿਨ ਪੇਸ਼ ਹੋਏ ਸੀਗੇ ਹਾਂ ਜੀ ਬਾਬਾ ਫਤੇਸ ਸਿੰਘ ਜੀ ਬਾਬਾ ਜੋ ਜੋ ਜੋਰਵਰ ਸਿੰਘ ਜੀ ਜੀ ਤੇ ਕਿ ਜਰ ਇਹ ਪੇਸ਼ ਹੋਏ ਠੰਡੇ ਪਰ ਜੋ ਚ ਰੱਖਿਆ ਸੀਗਾ ਜੀ ਮਾਤਾ ਗੁਜਰੀ ਜੀ ਨੂੰ ਤੇ ਛੋਟੇ ਸਾਹਿਬ ਜਦਾਂ ਨੂੰ ਤੇ ਬਾਬਾ ਮੋਤੀਰਾਮ ਮਹਾਰਾਜ ਨੇ ਦੁੱਧ ਦੀ ਸੇਵਾ ਕੀਤੀ ਸੀਗੀ ਨਿਭਾਈ ਸੀਗੀ ਤੇ ਦੁੱਧ ਦੀ ਸੇਵਾ ਨਿਭਾਈ ਸੀਗੀ ਜਿਹੜਾ ਉਹਨਾਂ ਨੂੰ ਅੰਦਰ ਦਿਨ ਦਿਨ ਹੀ ਜਾਣ ਤੇ ਉਹਨਾਂ ਨੇ ਸੋਨੇ ਦੇ ਮੋਹਰੇ ਦਿੱਤੀਆਂ ਉਹਨਾਂ ਨੂੰ ਜਿਹੜੇ ਉੱਥੇ ਮੋਹਰੇ ਸੇਵਾ ਉਹਨਾਂ ਦੇ ਸੀਗੇ ਨਾ ਚੌਂਕੀ ਦਾ ਰੱਖਿਓ ਸੀਗਾ ਜੀ ਤੇ ਬਾਬਾ ਮੋਤੀਰਾਮ ਮਹਾਰਾਜ ਜੀ ਗਏ ਆਪਣੀ ਸੇਵਾ ਦੇ ਮਹੌਣ ਸੇਵਾ ਕੀਤੀ ਤੇ ਬਾਅਦ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗਾ ਵਜ਼ੀਰ ਖਾਨ ਨੂੰ ਪਤਾ ਲੱਗਿਆ ਜੀ ਉਹਨਾਂ ਨੇ ਜੀ ਬਾਅਦ ਵਿੱਚ ਸਾਰਾ ਪਰਿਵਾਰ ਉਹਨਾਂ ਦੇ ਕੋਲੂ ਚ ਪੀੜਤਾ ਸੀਗਾ ਜੀ ਤੇ ਉਹਨਾਂ ਨੇ ਵੀ ਉਹਨਾਂ ਨੇ ਵੀ ਛਿੱਧੇ ਦਿੱਤੀਆਂ ਛੋੜੇ ਸਾਹਿਬ ਜੀ ਤੇ ਛਿੱਧੇ ਦਿੱਤੀਆਂ ਤੇ ਸਾਨੂੰ ਇਹਨਾਂ ਦਾ ਇਹ ਪ੍ਰੇਮ ਨਾਲ ਨਹੀਂ ਚਾਹੀਦੀ ਜੇ ਉਸ ਹਕੂਮਤਰੀ ਮੁਗਲ ਹਕੂਮਤ ਦੀ ਜੜ ਪਟਣ ਵਾਸਤੇ ਦੋ ਦੋ ਫਰਜ਼ਾਨਤ ਗੁਰੂ ਸਾਹਿਬ ਦੇ ਸਰ ਸਾਹਿਬ ਜੀ ਦੇ ਸ਼ਹੀਦਾਂ ਦੀ ਕਮੀ ਨਹੀਂ ਉਧਰ ਵੀ ਵਾਜਾ ਮਾਰ ਕੇ ਦੁੱਧ ਪੀਓ ਜੀ ਵਾਹਿਗੁਰੂ ਜੀ ਇੱਧਰ ਵੀ ਦੁੱਧ ਪੀਓ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਨੇ ਸੇਵਾਦਾਰਾਂ ਦੀ ਜਿਹੜੀ ਪਹਿਲੇ ਦਿਨ ਤੋਂ ਹੀ ਸ਼ਰਧਾ ਹੈਗੀ ਹੈ ਉਹ ਇਸੇ ਹੀ ਤਰ੍ਹਾਂ ਵਧ ਕਰਾ ਰਿਹਾ ਹੈ ਮੋਤੀ ਮਹਿਰਾ ਬਹੁਤ ਸਿਰ ਕੱਢ ਮਾ ਸੇਵਾਦਾਰ ਜਦੋਂ ਅੱਗੇ ਆਇਆ ਇਤਿਹਾਸ ਦੱਸਦਾ ਕਿ ਸੋਨੇ ਦੀਆਂ ਮੋਹਰਾਂ ਦਿੱਤੀਆਂ ਕਿ ਮੈਨੂੰ ਅੰਦਰ ਜਾਣ ਦਿਓ ਹਾਂ ਜੀ ਸੋਨੇ ਦੀ ਮੋਹਰਾਂ ਦਿੱਤੀਆਂ ਜੀ ਪਤਾ ਵੀ ਇਸ ਗੱਸ ਹਾਂ ਜੇ ਕਿ ਸਭ ਤੋਂ ਵੱਡੀ ਗੱਲ ਆਪਣਾ ਸਿਖਾ ਗਏ ਜਿੱਦਾਂ ਛੋਟੇ ਸਾਬ ਜਿਆਦਾ ਸਿਖਾ ਗਏ ਜ ਜਿਹਦੇ ਉਹਨਾਂ ਨੂੰ ਵਜੀਰ ਖਾਨ ਨੇ ਕਿਹਾ ਕਿ ਤੁਹਾਨੂੰ ਅਸੀਂ ਮਹਿਲ ਦਿੰਦੇ ਹਾਂ ਰਾਜ ਭਗ ਦਿੰਦੇ ਹਾਂ ਸਾਰਾ ਕੁਝ ਦਿੰਦੇ ਹਾਂ ਤੇ ਉਹਨਾਂ ਨੇ ਲੱਤ ਮਾਰਤੀ ਸੀ ਕਹਿੰਦੇ ਅਸੀਂ ਨਹੀਂ ਅਸੀਂ ਤਾਂ ਸਿੱਖੀ ਸਿੱਖਾਂ ਆਂ ਭਜੰਗੀ ਹੁੰਦੇ ਆਂ ਕਾਲ ਬਖ ਦੇ ਭਜੰਗੇ ਆਂ ਅਸੀਂ ਤੇਰੇ ਮੂਰੇ ਝੁੱਕਦੇ ਨਹੀਂ ਹੈਗੇ ਆਂ ਪਰ ਅਸੀਂ ਥੋੜੇ ਕੇ ਪੈਸੇ ਆ ਮੱਧ ਕਦੀ ਕਿਸੇ ਧਰਮ ਚ ਵਰਜੀ ਦਾ ਕਰੀ ਕਿਸੇ ਧਰਮ ਚ ਵਰਦੇ ਇਹ ਨਹੀਂ ਕਹਿੰਦਾ ਪਰ ਸਾਰੇ ਧਰਮਾਂ ਸਤਕਾਰ ਕਰਦੇ ਹਾਂ हमको ہمارا ਕੋ ਆਪ ਕੋ ہمارا ਕੋ ਹੈ ਨਾ ਵੀ ਤੁਮ ਕੋ ਤੁਹਾਡਾ ਕੋ ਹੈ ਨਾ ਪਰ ਅਸੀਂ ਇਹ ਕਹਿੰ ਜੀ ਠੀਕ ਨੇ ਹੈਗਾ ਆਪਣੇ ਸਿੱਖੀ ਸਰੂਪ ਕਰਕੇ ਪਰ ਆਪਾਂ ਗੁਰੂ ਤੋਂ ਬੇਮੁਖ ਹੋਈ ਜਾਂਦੇ ਆ ਕੇਸ ਦਾੜੀ ਕਟਾਈ ਜਾਂਦੇ ਆ ਜੀ ਇਹਦੀ ਮੇਨ ਵਜਾ ਵਜਾ ਕੀ ਹੈ ਵਜਾ ਇਹੀ ਹੈ ਜੀ ਬਸ ਕੁਛ ਲਾਲਚ ਵੀ ਹੈ ਜਾਂ ਕੁਛ ਆਪਣੇ ਮਨਮੁਖ ਹੋ ਗਿਆ ਜੀ ਕਿਹੜਾ ਲਾਲਚ ਆ ਲਾਲਚ ਕੁਛ ਤਾਂ ਇਹ ਆਪਣੇ ਧਨ ਦੌਲਤ ਉਧਰ ਕਮਾ ਲਈ ਜਾਂ ਇਧਰ ਕੋਈ ਸਿੱਖੀ ਸਰੂਪ ਨੂੰ ਕੋਈ ਇਧਰ ਚੰਗੇ ਨੇ ਪਰ ਆਪਾਂ ਦੁਨੀਆ ਨੂੰ ਦੱਸ ਨਹੀਂ ਸਕੇ ਜੀ ਆਡੀ ਕੁਰਬਾਨੀ ਕੀ ਹੈ ਜੀ ਮੈਂ ਪਹਿਲਾਂ ਮੂਨਾ ਕੋਨਾ ਹੁੰਦਾ ਸੀਗਾ ਜੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਜੀ ਅਸੀਂ ਇਤਿਹਾਸ ਨੂੰ ਗੁਰੂ ਸਾਹਿਬ ਨੇ ਟਟੋਲੀ ਸਮਝਿਆ ਪੜਿਆ ਸਾਰਾ ਸਿੱਖੀ ਸਰੂਪ ਚ ਆਇਆ ਠੀਕ ਨੇ ਅੱਜ ਗੁਰੂ ਸਾਹਿਬ ਦੀ ਕਿਰਪਾ ਪੂਰੀ ਚੜ੍ਹਦੀ ਕਲਾ ਚ ਆ ਜੀ ਤੇ ਇੱਦਾਂ ਮੈਂ ਕਹਿੰਦਾ ਹਰੇਕ ਭੈਣ ਭਰਾ ਨੂੰ ਇਹੀ ਕਹਿਣਾ ਕਿ ਅੱਜ ਸਾਹਿਬ ਜੀ ਸਿੱਧੀ ਸ਼ੀਦੀ ਦਾ ਬਸ ਸਿੱਖੀ ਇੱਕ ਗੱਲ ਹੈ ਜੀ ਉਹਨਾਂ ਨੇ ਕਿਦਾਂ ਆਪਣਾ ਧਰਮ ਨਹੀਂ ਹਾਰਿਆ ਜਿਸ ਧਰਮ ਨੇ ਸਾਡੇ ਲਈ ਸਾਰਾ ਸਰਵੰਸ ਭਾਰਤ ਹੈ ਜੀ ਠੀਕ ਨੇ ਹੈਗਾ ਪ੍ਰੇਰਨਾ ਲਈਏ ਉਹਨਾਂ ਤੋਂ ਹੈ ਨਾ ਜੀ ਖਾਲਸਾ ਵੀ ਖੱਤੀ ਸੀ ਅੱਜ ਕਿਸ ਤਰ੍ਹਾਂ ਲੱਗਦਾ ਜੀ ਇੱਥੇ ਦੁੱਧ ਦੇ ਲੰਗਰ ਸਾਰਿਆਂ ਵੱਲੋਂ ਇਕੱਠੇ ਹੋ ਕੇ ਲਗਾਏ ਜਾ ਰਹੇ ਆ ਅੱਜ ਦੇ ਦਿਨ ਇੱਥੇ ਕੋਈ ਪਾਰਟੀ ਨਹੀਂ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋ ਰਹੀ ਸਿਰਫ ਭਾਵ ਦੀ ਸੇਵਾ ਹੋ ਰਹੀ ਹੈ ਕਿ ਸੇਵਾ ਕਰਨੀ ਹੈ ਕੀ ਮਹਿਸੂਸ ਹੋ ਰਿਹਾ ਅੱਜ ਬੜੀ ਖੁਸ਼ੀ ਹੋ ਰਹੀ ਹੈ ਜੀ ਪਿੰਡ ਬਹਿਸ ਦੇ ਜਿੰਨੇ ਵੀ ਨੌਜਵਾਨ ਸਭਾ ਹੈ ਸਾਡੀ ਬੱਚਾ ਬੱਚਾ ਜਾਣ ਕੇ ਪਿੰਡ ਬਹਿਸ ਤੋਂ ਇੱਥੇ ਆ ਕੇ ਹਾਈਵੇ ਦੇ ਉੱਪਰ ਜਿਹੜਾ ਅੱਜ ਇਹਨਾਂ ਨੇ ਦੁੱਧ ਲੰਗਰ ਆਇਆ ਕਿਉਂਕਿ ਜਿਹੜਾ ਇਹ ਦੇਣਿਆ ਸਾਡੇ ਲਈ ਸਿੱਖ ਇਤਿਹਾਸ ਲਈ ਇੱਕ ਬਹੁਤ ਵੱਡੀ ਦੇਣਿਆ ਸਾਡੇ ਲਈ ਹੈ ਅੱਜ ਅੱਜ ਅਸੀਂ ਜੋ ਕਸ਼ ਹੈਗੇ ਆ ਉਹਨਾਂ ਬੱਚਿਆਂ ਦੀ ਸ਼ਹਾਦਤ ਕਰਕੇ ਹੀ ਅਗਰ ਉਹ ਬੱਚੇ ਸ਼ਹਾਦਤ ਨਾ ਦਿੰਦੇ ਐਡੀ ਬੜੀਏ ਇਤਿਹਾਸ ਨਾ ਖੜਦਾ ਕਦੀ ਵੀ ਠੀਕ ਹੈ ਜੀ ਸਾਨੂੰ ਬੜੀ ਖੁਸ਼ੀ ਆ ਜਿੰਨੇ ਵੀ ਨੌਜਵਾਨਾਂ ਦਾ ਪਿੰਡ ਵਾਸੀਆਂ ਦਾ ਸਿਆਣੇ ਦਾ ਬਜ਼ੁਰਗਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਆ ਕੇ ਅੱਜ ਛੋਟੇ ਜਿਹੜੇ ਸਾਹਿਬ ਜਦ ਸਾਡੇ ਉਹਨਾਂ ਦੀ ਸ਼ਹਾਦਤ ਬਾਰੇ ਜਿਹੜੇ ਹੈ ਇਹ ਲੰਗਰ ਲਾਇਆ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਸ਼ੁਕਰੀਆ ਸ਼ੁਕਰੀਆ ਭਾਈ குருਜੀ ਅੱਜ ਮਾਇਆ ਦੇ ਗੱਫੇ ਵੀ ਪੂਰੀ ਸੰਗਤਾਂ ਦੇ ਵੱਲੋਂ ਦਿੱਤੇ ਜਾ ਰਹੇ ਨੇ ਅੱਜ ਜਦੋਂ ਸੇਵਾ ਕਰਦੇ ਹਾਂ ਕਿੰਨੇ ਕ ਖੁਸ਼ੀ ਮਨ ਨੂੰ ਕਿੰਨਾ ਕ ਚਾ ਚੜਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਅੱਜ ਜਿਹੜੇ ਜਹੀਦੀ ਦਿਹਾੜੇ ਚੱਲ ਰਹੇ ਆ ਜੀ ਬਾਬਾ ਜੋਰਾਬਾਰ ਸਿੰਘ ਤੇ ਬਾਬਾ ਫਤੇ ਸਿੰਘ ਜੀ ਦੇ ਦਿਹਾੜੇ ਚੱਲ ਰਹੇ ਆ ਫਤੇਗੜ੍ਹ ਸਾਹਿਬ ਜੀ ਤੇ ਉਹਦੇ ਸਬੰਧ ਵਿੱਚ ਪਿੰਡ ਬੈਂਸ ਜੀ ਵੱਲੋਂ ਗਰਮ ਦੁੱਧ ਦੇ ਲੰਗਰ ਲਾਏ ਗਏ ਆ ਚੰਦੀ ਫਗਵਾੜਾ ਚੰਡੀਗੜ੍ਹ ਰੋਡ ਤੇ ਜੀ ਤੇ ਬਹੁਤ ਮਨ ਨੂੰ ਖੁਸ਼ ਹੋ ਰਹੀ ਆ ਬੜੀ ਸ਼ਰਧਾ ਆ ਸੇਵਾ ਕਰਨ ਦੀ ਭਾਵਨਾ ਆ ਬੜੇ ਲੋਕਾਂ ਨੇ ਪਸੰਦ ਆ ਬੜੇ ਖੁਸ਼ ਹੋ ਲੋਕ ਕਿਉਂਕਿ ਅੱਜ ਕਿ ਇੰਨੀ ਧੰਨ ਦੇ ਵਿੱਚ ਲੋਕ ਉੱਤੇ ਤਾਂ ਨਹੀਂ ਆ ਸਕੇ ਲੇਕਿਨ ਆਪਣੀ ਮੰਦੀ ਭਾਵਨਾ ਜਿਹੜੀ ਆ ਇੱਥੇ ਗਰਮ ਦੁੱਧ ਲੰਗਰ ਲਾ ਕੇ ਆਪਣੀ ਇਹ ਜਿਹੜੀ ਈਨ ਨਾਮਣ ਦੀ ਗੱਲ ਆ ਉਹਨਾਂ ਮਾਤਾ ਗੁਜਰਕੋੜ ਨੇ ਉਹਨਾਂ ਨੂੰ ਪਹਿਲਾਂ ਤੋਂ ਜੰਮਦਿਆਂ ਨੂੰ ਗੁਰਤੀ ਇਹੋ ਦਿੱਤੀ ਸੀ ਫਿਰ ਸਾਡੇ ਗੁਰੂ ਤੇਗ ਬਹਾਦਰ ਜੀ ਨੇ ਪਹਿਲੇ ਸੀ ਦਿੱਤਾ ਫਿਰ ਸਾਇਰਾ ਸਰਵੰਤ ਗੁਰੂ ਗੋਬਿੰਦ ਸਿੰਘ ਜੀ ਨੇ ਬਾਰਿਆ ਜੀ ਇਹ ਹੀ ਮਤਾ ਦੀ ਉਹਨਾਂ ਨੂੰ ਸਿਖਿਆ ਸੀ ਕਿ ਤੁਸੀਂ ਕਿਸੇ ਵੀ ਤਰ੍ਹਾਂ ਡੋਲਣਾ ਨਹੀਂ ਨਾ ਕਿਸੇ ਤੋਂ ਡਰਨਾ ਆ ਨਾ ਕਿਸੇ ਨੂੰ ਡਰਾਉਣਾ ਆ ਤੇ ਆਪਣੇ ਪਰਧਾਨਮ ਦੇ ਵਿੱਚ ਪੱਕੇ ਰਹਿਣਾ ਤੇ ਬਾਕੀ ਸਾਰੀ ਸੰਗਤ ਨੂੰ ਪੱਕੇ ਕਰਨਾ ਹੈ ਜੀ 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 ਸ਼ੁਕਰੀਆ ਅੱਜ ਕਿਸ ਤਰ੍ਹਾਂ ਲੱਗਦਾ ਜੀ ਜਦੋਂ ਇੱਥੇ ਸੇਵਾ ਕਰਦੇ ਹਾਂ ਕਿੰਨਾ ਚਾ ਚੜਦਾ ਕਿਉਂਕਿ ਸੰਗਤਾਂ ਨੂੰ ਦੁੱਧ ਪਲਾਣਾ ਇੱਥੇ ਸੇਵਾ ਕਰਨੀ ਸਾਡਾ ਪਿੰਡ ਬੈਂਸ ਜੀ ਸਰ ਸਾਨੂੰ ਇਸ ਗੱਲ ਦਾ ਹੈਗਾ ਵੀ ਜਿੰਨੀ ਸਾਡੇ ਕੋਈ ਵੀ ਜਿੰਨਾ ਵੀ ਇਦਾਂ ਦੇ ਕੋਈ ਫੰਕਸ਼ਨ ਹੋਣ ਜਾਂ ਕੋਈ ਇਦਾਂ ਬੋਰ ਸਾਡੇ ਪਿੰਡ ਸਾਂਝੀ ਬਾਲਤਾ ਦਾ ਇਹ ਬਹੁਤ ਵੱਡੀ ਗੱਲ ਹੈ ਇਹ ਵੱਡੀ ਗੱਲ ਆ ਜੀ ਕੋਈ ਬਿਤਗਰਾ ਨਹੀਂ ਜੀ ਕੋਈ ਮੈਂ ਬ੍ਰਾਹਮਣ ਆ ਜੀ ਜੀ ਅਸੀਂ ਗੁਰੂ ਤੋਂ ਇੱਕ ਬਾਤ ਕਰਕੇ ਅਸੀਂ ਬਚੇ ਹੋ ਹਾਂ ਜੀ ਸੱਚੀ ਗੱਲ ਹੈ ਜੀ ਬਹੁਤ ਵੱਡੀ ਗੱਲ ਆਖੀ ਹੈ ਬਹੁਤ ਵੱਡੀ ਗੱਲ ਆਖੀ ਹੈ ਦੇ ਕਿੱਥੇ ਹੁਣ ਸਾਰੇ ਆਪਾਂ ਹਾਂ ਇਹ ਇਹ ਮੈਂ ਤੁਹਾਡੀ ਗੱਲ ਥੋੜੀ ਜੀ ਰੋਕਦਾ ਆਪਾਂ ਸਾਰੇ ਹਾਂ ਉਹਨਾਂ ਦੇ ਕਰਕੇ ਹੀ ਆ ਬਿਲਕੁਲ ਜੀ ਜੀ ਮਹਾਰਾਜ ਤੇ ਇਹ ਸਾਂਝੀਵਾਲਤਾ ਜਿਹੜੀ ਇਹ ਸਭ ਤੋਂ ਮੇਨ ਤੇ ਸਾਡੀ ਸਾਂਝੀਵਾਲਤਾ ਜੀ ਪਰ ਗੁਰੂ ਗੋਬਿੰਦ ਸਿੰਘ ਬਰਕਰਾਰ ਮਹਾਦਾਨੀ ਜਿਸ ਨੇ ਆਪਣਾ ਸਾਰਾ ਸਰਵਾਂਸ ਵਾਰ ਦਿੱਤਾ ਜੀ ਨਹੀਂ ਲੱਪਣਾ ਨਹੀਂ ਉਹਨਾਂ ਦਾ ਜਿਹੜਾ ਪਿਆਰ ਹੈ ਅੱਜ ਵੀ ਆਪਾਂ ਦੇਖੀਏ ਕਿ ਇੱਥੇ ਵਸਦਾ ਹਾਂ ਆ ਇੰਜ ਲੱਗਦਾ ਕਿ ਗੁਰੂ ਸਹਿਬਾਨ ਦੇਖੋ ਇਸ ਟਾਈਮ ਵੀ ਕਿੱਡੀ ਵੱਡੀ ਸੇਵਾ ਲੈਂਦੇ ਮੈਂ ਦੇਖੋ ਛੋਟੇ ਛੋਟੇ ਬੱਚੇ ਜੀ ਬਾਤ ਪੰਥ ਤੋਂ ਜੀ ਸਾਂਜੀਵਾਲਤਲੇ ਬਾਰੇ ਸਾਡੇ ਲਈ ਬਾਰੇ ਹੈ ਜੀ ਮਹਾਰਾਜ ਪਰ ਗਾਹਾਂ ਉਹ ਜੋ ਐਸ ਵੇਲੇ ਤੁਹਾਨੂੰ ਪਤਾ ਹਾਲਾਤ ਕੀ ਆ ਜੀ ਉਧਾਂ ਦੀ ਪੜਾਈ ਹੈ ਨਹੀਂ ਉਧਾਂ ਨੌਜਵਾਨਾ ਚਾਹ ਨਹੀਂ ਰਸ਼ਦ ਦੀ ਸਿੱਖਿਆ ਤੋਂ ਘਾਟ ਵੀ ਕਮੀ ਹੈ ਹਾਂ ਹੈ ਕਮੀ ਕਿਉਂਕਿ ਹੈਗੀ ਤਾਂ ਦਾਦੀ ਸੀ ਤਾਂ ਹਾਂ ਉਹ ਉਸ ਦਾਦੀ ਦੇ ਵਿੱਚ ਕਿੰਤਾ ਦਾ ਉਸ ਦਾਦੀਆਂ ਕਿੱਥੇ ਸੀ ਉਸ ਦਾਦੀਆਂ ਕਿੰਨੀਆਂ ਦੀਆਂ ਕਿੱਥੇ ਸੀ ਜੀ ਹੁਣ ਤਾਂ ਅਸੀਂ ਮਾਡਲ ਤੇ ਆ ਗਏ ਆ ਜੀ ਜੀ ਸਮਾਂ ਬਦਲ ਗਿਆ ਸਮਾਂ ਬਦਲ ਗਿਆ ਜੀ ਪਰ ਦੇਖੋ ਕਿਦਾਂ ਸਮਝਾਉਣਾ ਹੋਏਗਾ ਅੰਦਰ ਦ੍ਰਿੜਤਾ ਕਿੰਨੀ ਹੋਏਗੀ ਪਤਾ ਕਿ ਬੱਚਿਆਂ ਨੂੰ ਤਿਆਰ ਕਰਨਾ ਕਿ ਇਹਨਾਂ ਨੇ ਸ਼ਾਮ ਨੂੰ ਆਣਾ ਕਿ ਨਹੀਂ ਆਣਾ ਆਪਣੇ ਆਪ ਤਿਆਰ ਕਰਕੇ ਐ ਮੈਨੂੰ ਯਾਦ ਗੱਲ ਆ ਰਹੀ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਇਸੇ ਤਰ੍ਹਾਂ ਸਹਿਬਜ਼ਾਦੇ ਨੂੰ ਤਿਆਰ ਕਰਨਾ ਜੰਗ ਦੇ ਲਈ ਜੰਗ ਦੇ ਲਈ ਭਾਨੇ ਉਹਨਾਂ ਦੀਆਂ ਕਮਾਈਆਂ ਬਦਰਕੀਦਾ ਮੋਤੀ ਲਾਲ ਬੋਰਾ ਟੋਡਰਮਾਲ ਜੀ ਜੀ ਬਹੁਤ ਬਹੁਤ ਬੜੀ ਬੜੀ ਦੇਨ ਹੈ ਬਾਖੂਬੀ ਤਰੀਕੇ ਦੇ ਨਾਲ ਸਾਰੇ ਹੀ ਭਾਈਚਾਰੇ ਦੇ ਵਿੱਚੋਂ ਇੱਥੇ ਸੇਵਾਦਾਰ ਬਣ ਕੇ ਅੱਜ ਪਹੁੰਚੇ ਨੇ ਸਾਂਝੀ ਵਾਰਤਾ ਦੀ ਜਿਹੜੀ ਝਲਕ ਦੀ ਗੱਲ ਕਰੀਏ ਇੱਥੇ ਨਜ਼ਰ ਆਉਂਦੀ ਹੈ ਭਾਈ ਸਾਹਿਬ ਸਾਡੇ ਸਤਕਾਰਯੋਗ ਜੀ ਬਹੁਤ ਹੀ ਵਧੀਆ ਤਰੀਕੇ ਨਾਲ ਦੱਸਿਆ ਕਿ ਸਾਡੇ ਦੇ ਅੰਦਰ ਬਹੁਤ ਵੱਡਾ ਪਿਆਰ ਹੈ ਜੇ ਅੱਜ ਅਸੀਂ ਜੀਵਤ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਦੇ ਕਰਕੇ ਸਾਹ ਲੈ ਰਹੇ ਹੈਗੇ ਆ ਬਹੁਤ ਵੱਡਾ ਸੇਵਾਦਾਰਾਂ ਦੇ ਅੰਦਰ ਪਿਆਰ ਹੈ ਤਨ ਤਨ ਮਾਤਾ ਗੁਜਰਕੌਰ ਜੀ ਦੀਆਂ ਕਮਾਈਆਂ ਤਨ ਤਨ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਕਮਾਈਆਂ ਜੇ ਮੈਂ ਤਿਆਗ ਦੀ ਗੱਲ ਕਰਾਂ ਸਾਹਿਬ ਨੌਵੇਂ ਪਾਤਸ਼ਾਹ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਪਿਆਰ ਹੈ ਸ਼ਹਾਦਤ ਦੇਣੀ ਹੈ ਬਹੁਤ ਵੱਡੀ ਪ੍ਰੇਰਨਾ ਸਰਬੰਸ ਬਾਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹਦੇ ਸਦਕਾ ਜਿਹੜੀ ਪੰਜਾਬ ਦੇ ਅੰਦਰ ਚਹਿਲ ਪਹਿਲ ਹੈ ਜਿਹੜੀ ਸਿੱਖੀ ਨਜ਼ਰਾਂ ਦੀ ਹੈਗੀ ਹੈ ਇਹ ਬਹੁਤ ਵੱਡੀ ਦੇਣ ਹੈਗੀ ਹੈ ਕਿ ਪ੍ਰਵਾਬਤ ਹੁੰਦੇ ਨੇ ਗੁਰੂ ਸਾਹਿਬਾਨ ਦੇ ਇਤਿਹਾਸ ਤੋਂ ਕਿ ਹਰ ਨੌਜਵਾਨ ਵੱਤ ਤੋਂ ਵੱਧ ਇਹਨੂੰ ਜੁੜਨ ਦੀ ਅਪੀਲ ਕਰਦੇ ਨੇ ਬਹੁਤ ਹੀ ਵਧੀਆ ਲੱਗਦਾ ਦੇ ਸੇਬ ਤੋਂ ਜਤਾ ਸਿੰਘ ਜੱਬੋਬਾਨ ਉਹ ਦਿਓ ਅਜਾਜਤ ਨਮੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਦੇ ਵਾਸਤੇ 9465013313 ਤੇ ਕਰੋ ਸੰਪਰਕ ਧੰਨਵਾਦ ਸ਼ੁਕਰੀਆ ਮਿਹਰਬਾਨੀ